ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਪੰਜਾਬ ਵੱਲੋਂ ਸਕੂਲੀ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਪ੍ਰਤੀ ਜੋੜਨ ਲਈ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ ਅਤੇ ਸਕੂਲਾਂ ਵਿੱਚ ਸੈਂਟਰ ਪੱਧਰੀ, ਬਲਾਕ ਪੱਧਰੀ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਇਸੇ ਤਹਿਤ ਹਲਕਾ ਗੁਰੂ ਹਰਸਹਾਇ ਦੇ ਅਧੀਨ ਆਉਂਦੇ ਪਿੰਡ ਨੌ ਬਹਿਰਾਮ ਸ਼ੇਰ ਸਿੰਘ ਵਾਲਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਗੁਰੂ ਹਰਸਹਾਇ ਢਾਣੀ ਗੁਰਮੁਖ ਸਿੰਘ ਵਾਲਾ ਵਿਖੇ ਅੱਜ ਸੀਐਚਟੀ ਗੁਰਦੇਵ ਸਿੰਘ ਸਵਾਇਆ ਰਾਏ ਉਤਾੜ ਦੀ ਅਗਵਾਈ ਹੇਠ ਖੇਡਾਂ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਸੀਐਚਸੀ ਗੁਰਦੇਵ ਸਿੰਘ ਨੇ ਦੱਸਿਆ ਕਿ ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਮੁਤਾਬਕ ਸੈਂਟਰ ਪੱਧਰ ਪ੍ਰਾਇਮਰੀ ਗੇਮਾਂ ਅਠਾਰਾਂ ਉੱਨੀ ਤਰੀਕ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਨੌ ਬਹਿਰਾਮ ਸ਼ੇਰ ਸਿੰਘ ਵਾਲਾ ਢਾਣੀ ਗੁਰਮੁਖ ਸਿੰਘ ਵਾਲਾ ਵਿਖੇ ਕਰਵਾਈਆਂ ਜਾ ਰਹੀਆਂ ਨੇ। ਉਹਨਾਂ ਦੱਸਿਆ ਕਿ ਪਿੰਡ ਨੌ ਬਹਿਰਾਮ ਸ਼ੇਰ ਸਿੰਘ ਵਾਲਾ ਦੀ ਸਮੂਹ ਗ੍ਰਾਮ ਪੰਚਾਇਤ ਅਤੇ ਸਕੂਲ ਦੇ ਸਮੂਹ ਸਟਾਫ ਦੇ ਸਹਿਯੋਗ ਨਾਲ ਪਾਣੀ, ਛਾਂ, ਬੱਚਿਆਂ ਦੇ ਖਾਣ ਪੀਣ ਆਦਿ ਦਾ ਵਧੀਆ ਪ੍ਰਬੰਧ ਕੀਤਾ ਗਿਆ ਹੈ ਅਤੇ ਬਾਰਾਂ ਸਕੂਲਾਂ ਦੇ ਬੱਚਿਆਂ ਵੱਲੋਂ ਖੇਡਾਂ ਵਿੱਚ ਭਾਗ ਲਿਆ ਜਾ ਰਿਹਾ ਹੈ।
ਜੀ, ਇੱਕ ਮਿੰਟ ਜੀ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਖੇਡਾਂ ਹੋ ਰਹੀਆਂ ਨੇ, ਬੱਚਿਆਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ, ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਅੱਜ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਢਾਣੀ ਗੁਰਮੁਖ ਸਿੰਘ ਵਾਲੇ ਵਿੱਚ ਬਾਰਾਂ ਸਕੂਲਾਂ ਤੋਂ ਬੱਚੇ ਆਏ ਨੇ, ਨਾਲ ਟੀਚਰ ਸਾਹਿਬਾਨ ਆਏ ਨੇ, ਜੋ ਕਿ ਅੱਜ ਖੇਡਾਂ ਦਾ ਬਹੁਤ ਮਾਹੌਲ ਵਧੀਆ ਚੱਲ ਰਿਹਾ ਹੈ। ਜੋ ਜਦੋਂ ਦਾ ਸਕੂਲ ਬਣਿਆ, ਪਹਿਲੀ ਵਾਰ ਖੇਡਾਂ ਹੋ ਰਹੀਆਂ ਨੇ। ਮੈਂ ਇਸ ਗੱਲ ਤੇ ਬਹੁਤ ਖੁਸ਼ ਹਾਂ ਔਰ ਸਿੱਖਿਆ ਵਿਭਾਗ ਦਾ ਵੀ ਧੰਨਵਾਦ ਕਰਨਾ, ਜਿੰਨੇ ਆਏ ਟੀਚਰ ਸਾਹਿਬਾਨ, ਸਾਡੇ ਸੀਐਚਆਰ ਸਾਹਿਬਾਨ ਨੇ, ਇਹਨਾਂ ਦਾ ਵੀ ਧੰਨਵਾਦ ਕਰਨਾ ਜੀ।
ਹਾਂਜੀ ਸਰ, ਅੱਜ ਖੇਡਾਂ ਸਕੂਲ ਦੇ ਵਿੱਚ ਕਰਵਾਈਆਂ ਜਾ ਰਹੀਆਂ ਨੇ, ਕੀ ਕਹਿਣਾ ਤੁਹਾਡਾ, ਕਿਵੇਂ ਦੇਖਦੇ ਹੋ ਇਹਨਾਂ ਬੱਚਿਆਂ ਦੇ ਵਿੱਚ ਜਿਹੜਾ?
ਅ, ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਮੁਤਾਬਕ ਅ, ਸੈਂਟਰ ਪੱਧਰ ਦੇ ਜਿਹੜੇ ਕਲਸਟਰ ਸਵਾਇਰ ਹੈ ਉਤਾੜ ਦੇ ਸੈਂਟਰ ਪ੍ਰਾਇਮਰੀ ਗੇਮਾਂ ਨੇ, ਉਹ ਅੱਜ ਤੇ ਕੱਲ ਅਠਾਰਾਂ ਤੇ ਉੱਨੀ ਤਰੀਕ ਨੂੰ ਇੱਥੇ ਕਰਵਾਏ ਜਾ ਰਹੇ ਨੇ ਸਰਕਾਰੀ ਪ੍ਰਾਇਮਰੀ ਸਕੂਲ ਢਾਣੀ ਗੁਰਮੁਖ ਸਿੰਘ ਵਾਲਾ। ਇੱਥੋਂ ਦੇ ਸਟਾਫ ਨੇ ਔਰ ਇੱਥੋਂ ਦੇ ਸਮੂਹ ਪੰਚਾਇਤ ਕਮੇਟੀ ਨੇ ਬਹੁਤ ਸਹਿਯੋਗ ਦਿੱਤਾ, ਦੇ ਰਹੇ ਨੇ ਤੇ ਸਾਰਾ ਵਧੀਆ ਪ੍ਰਬੰਧ ਕੀਤਾ ਗਿਆ ਹੈਗਾ। ਗਰਾਊਂਡ ਬਕਾਇਦਾ ਮਾਰਕਿੰਗ ਕਰਵਾਏ ਗਏ ਨੇ ਤੇ ਅੱਜ ਸ- ਜਿਹੜਾ ਹੈਗਾ ਪਹਿਲਾ ਦਿਨ ਗੇਮਾਂ ਦਾ, ਜਿਹਦੇ ਵਿੱਚ ਕਬੱਡੀ, ਖੋ ਖੋ ਮੇਜਰ ਗੇਮਾਂ ਤੇ ਨਾਲ ਟਾਈਮ ਦੇ ਮੁਤਾਬਕ ਜਿਹੜੀਆਂ ਛੋਟੀਆਂ ਗੇਮਾਂ ਨੇ, ਲੰਬੀ ਛਾਲ, ਐਥਲੈਟਿਕਸ, ਉਹ ਵੀ ਕਰਵਾਉਣੀਆਂ ਨੇ। ਦੋ ਵਜੇ ਤੱਕ ਜਿੰਨੀਆਂ ਗੇਮਾਂ ਅੱਜ ਹੋ ਗਈਆਂ, ਉਹ ਹੋ ਜਾਣਗੀਆਂ ਸੰਪੰਨ। ਬਾਕੀ ਜਿਹੜੀਆਂ ਗੇਮਾਂ ਨੇ, ਉਹ ਕੱਲ ਫਾਈਨਲ ਕਰਕੇ ਕਰਵਾਏ ਜਾਣਗੇ ਇਹ ਮੁਕਾਬਲੇ। ਔਰ ਇਸ ਤੋਂ ਜਿਹੜੇ ਇਹਨਾਂ ਅ, ਬਾਰਾਂ ਸਕੂਲਾਂ ਦੇ, ਪ੍ਰਾਇਮਰੀ ਸਕੂਲਾਂ ਦੇ ਬੱਚੇ ਨੇ, ਉਹ ਜੇਤੂ ਹੋਣਗੇ, ਉਹਨਾਂ ਨੂੰ ਅਗਲਾ ਜਿਹੜਾ ਬਲਾਕ ਪੱਧਰ ਦਾ ਮੁਕਾਬਲਾ ਉਹ ਗੁਰੂ ਸਾਹਿਬ ਬਲਾਕ ਇੱਕ ਵਿੱਚ ਹੋਏਗਾ, ਉਹਦੇ ਵਿੱਚ ਪ੍ਰਵੇਸ਼ ਕਰਵਾਏ ਜਾਣਗੇ। ਤਾਂ ਇੱਥੋਂ ਦੇ ਬਹੁਤ ਬੱਚਿਆਂ ਵਿੱਚ ਉਤਸ਼ਾਹ ਹੈ ਤੇ ਇਹਨਾਂ ਦੇ ਵਿੱਚ ਇਹ ਬੱਚਿਆਂ ਦੇ ਜਿਹੜੀ ਖੇਡਾਂ ਦੀ ਭਾਵਨਾ ਹੈਗੀ ਹੈ, ਪਿਆਰ ਮਿਲਵਰਤਨ ਸਾਰਾ ਕੁਝ।
ਸਰੀਰਕ ਤੰਦਰੁਸਤੀ, ਇਹ ਸਾਰੇ ਮਤਲਬ ਕਿ ਉਦੇਸ਼ ਨੇ ਜਿਹੜੇ ਇਹ ਪੂਰੇ ਕਰਨ ਦਾ ਹੈਗਾ ਤੇ ਬੱਚੇ ਕਰ ਵੀ ਰਹੇ ਨੇ ਤੇ ਇੱਥੋਂ ਦੇ ਸਟਾਫ ਨੇ, ਕ- ਕਮੇਟੀ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਹੈ ਤੇ ਦੇ ਰਹੇ ਨੇ। ਬਾਕੀ ਸਾਰੇ ਸਕੂਲਾਂ ਦੇ ਸਟਾਫ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਏ ਨੇ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਨੂੰ, ਔਰ ਬੱਚਿਆਂ ਦੇ ਵਿੱਚ ਜਿਹੜੀ ਹੈਗੀ ਹੈ ਮੁਕਾਬਲੇ ਦੀ ਭਾਵਨਾ, ਖੇਡ ਦੀ ਭਾਵਨਾ, ਉਹ ਸਾਰੀ ਪ੍ਰਫੁੱਲਤ ਕਰਵਾਈ ਜਾ ਰਹੀ ਹੈ ਤੇ ਬੱਚੇ ਉਹਦੇ ਵਿੱਚ ਵਧੀਆ ਸ਼ਮੂਲੀਅਤ ਕਰ ਰਹੇ ਨੇ।
ਸ਼ੁਭ ਨਾਮ ਸਰ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ, ਸੀ ਐਚ ਟੀ ਸਵਾਇਰ ਆਏ ਉਤਾੜ।